ਸੱਤ ਸੈਕਿੰਡ 'ਚ ਬਜ਼ੁਰਗ ਦੀਆਂ ਵਾਲੀਆਂ ਲੁੱਟ ਲੈ ਗਏ ਲੁਟੇਰੇ। ਜੀ ਹਾਂ, C C T V ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਸੱਤ ਸੈਕਿੰਡ ਦੇ ਅੰਦਰ ਲੁਟੇਰੇ ਬਜ਼ੁਰਗ ਮਹਿਲਾ ਦੇ ਕੰਨ ਤੋਂ ਵਾਲੀਆਂ ਲਾਹ ਕੇ ਫਰਾਰ ਹੋ ਜਾਂਦੇ ਨੇ। C C T V ਵੇਖ ਸਕਦੇ ਹੋ ਕਿ ਕਿਵੇਂ ਦੋ ਮੋਟਰਸਾਈਕਲ ਸਵਾਰ ਬਜ਼ੁਰਗ ਮਹਿਲਾ ਕੋਲ ਆ ਕੇ ਆਪਣਾ ਮੋਟਰਸਾਈਕਲ ਹੌਲੀ ਕਰ ਲੈਂਦੇ ਨੇ, ਜਿਨ੍ਹਾਂ 'ਚ ਇੱਕ ਮੋਟਰਸਾਈਕਲ ਦੇ ਪਿੱਛੇ ਬੈਠਾ ਲੁਟੇਰਾ ਬਾਈਕ ਤੋਂ ਥੱਲੇ ਉਤਰਿਆ ਤੇ ਪੈਦਲ ਜਾ ਰਹੀ ਬਜ਼ੁਰਗ ਮਹਿਲਾ ਦੇ ਕੰਨਾਂ 'ਚੋਂ ਬਹੁਤ ਬੇਰਹਿਮੀ ਨਾਲ ਵਾਲੀਆਂ ਲਾਹ ਲੈਂਦਾ ਹੈ ਤੇ ਦੂਜਾ ਮੋਟਰਸਾਈਕਲ ਤੇ ਹੀ ਹੁੰਦਾ ਹੈ ਤੇ ਵਾਲੀਆਂ ਲਾਹੁਣ ਵਾਲਾ ਲੁਟੇਰਾ ਭੱਜ ਕੇ ਮੋਟਰਸਾਈਕਲ ਤੇ ਬੈਠਦਾ ਹੈ। ਫਿਰ ਦੋਨੋਂ ਲੁਟੇਰੇ ਗਲੀ 'ਚੋਂ ਤੇਜ਼ ਸਪੀਡ ਤੇ ਫਰਾਰ ਹੋ ਜਾਂਦੇ ਨੇ ਤੇ ਬਜ਼ੁਰਗ ਪਿੱਛੇ ਸਿਰਫ ਚੀਕਾਂ ਮਾਰਦੀ ਰਹਿ ਜਾਂਦੀ ਹੈ, ਜਿਸ ਦੀ ਆਵਾਜ਼ C C T V 'ਚ ਸਾਫ਼ ਸੁਣਾਈ ਦੇ ਰਹੀ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ, ਜਿਸ ਨਾਲ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਕੁਝ ਸਕਿੰਟਾਂ 'ਚ ਹੀ ਮਹਿਲਾਵਾਂ ਨਾਲ ਵਾਰਦਾਤਾਂ ਤੇ ਉਹਨਾਂ ਦਾ ਗਹਿਣੇ ਲੁੱਟ ਰਹੇ ਨੇ, ਪਰ ਪੁਲਿਸ ਸਿਰਫ ਜਾਂਚ ਕਰਨ ਦਾ ਹੌਸਲਾ ਦੇ ਦਿੰਦੀ ਹੈ। ਪੰਜਾਬ 'ਚ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਦਿਨੋ-ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਪੁਲਿਸ ਦੀ ਸਖਤੀ ਦੇ ਬਾਵਜੂਦ ਇਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਸ ਤਰ੍ਹਾਂ ਦੀ ਖਬਰਾਂ ਅਕਸਰ ਰੋਜ਼ਾਨਾ ਸੁਣਨ 'ਚ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਕਰਕੇ ਲੋਕਾਂ 'ਚ ਡਰ ਪੈਦਾ ਕਰਨ ਵਾਲਾ ਮਾਹੌਲ ਬਣ ਰਿਹਾ ਹੈ ਤੇ ਜਿਸ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਅਜਿਹੇ ਲੋਕਾਂ ਨੂੰ ਕਾਬੂ ਕਰਕੇ ਰੱਖਿਆ ਜਾਵੇ ਤਾਂ ਜੋ ਲੋਕੀ ਆਪਣੇ ਘਰਾਂ ਤੋਂ ਬਾਹਰ ਸੁਰੱਖਿਅਤ ਘੁੰਮ ਸਕਣ। ਤੇ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।